ਬਾਪੂ ਤਾਂ ਕਹਿੰਦਾ ਵੀ ਜਿਹੜਾ ਇਹਨਾਂ ਨੇ 2.5 ਸਾਲ ਹੋ ਗਏ ਵੀ ਘਰੇ ਕੱਖ ਨਹੀਂ ਕਹਿੰਦਾ ਜੀ।
ਇਹ ਫਿਰ ਗੋਹਾ ਦਾ ਕੋਈ ਕਿੱਦਾਂ ਸੁੱਟ ਕੇ ਨਹੀਂ ਜਾਣ ਲੱਗਿਆ? ਗੋਹਾ ਨਹੀਂ ਕਹਿੰਦਾ ਕੋਈ ਸੁੱਟਦਾ। ਇਹਨੇ ਇੰਨਾ ਕੰਮ ਕੋਈ ਨਹੀਂ ਕਰਿਆ ਜੋ ਦਿਨੇ ਕਦੋਂ ਮਰਜ਼ੀ ਵਗ ਜਾ ਤੇ ਕੱਖ ਰਵਾ ਕੇ ਘਰੇ ਆ ਜਾ।
ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਹੋ ਰਹੀਆਂ ਨੇ, ਬਠਿੰਡਾ ਸੀਟ ਤੋਂ ਮਾਨਸਾ ਸੀਟ ਹੋ ਗਈ ਜਿਹੜੀ, ਤੇ ਇਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਖੜੇ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਜਗਦੇਵ ਸਿੰਘ ਖੁੱਡੀਆਂ ਦਾ, ਅਕਾਲੀ ਦਲ ਦੀ ਕਰ ਲਈਏ ਬੀਬਾ ਹਰਸਿਮਰਤ ਕੌਰ ਬਾਦਲ ਆ, ਤੇ ਜੇ ਬੀਜੇਪੀ ਦੀ ਕਰ ਲਈਏ ਤੇ ਪਰਮਪਾਲ ਕੌਰ ਆ ਜਿਹੜੀ ਸਿਕੰਦਰ ਸਿੰਘ ਮਲੂਕੇ ਦੀ ਜਿਹੜੀ ਨੂੰਹ ਆ, ਤੇ ਕਾਂਗਰਸ ਦਾ ਜਿਹੜਾ ਹੈਗਾ ਗਾ ਜੀਤ ਮਹਿੰਦਰ ਸਿੰਘ ਸਿੱਧੂ ਆ, ਤੇ ਸਿਮਰਜੀਤ ਮਾਨ ਦਾ ਜਿਹੜਾ ਹੈਗਾ ਗਾ ਉਹ ਹੈਗਾ ਗਾ ਲੱਖਾ ਸਿੰਘ ਸਿਧਾਣਾ। ਸਾਡੇ ਨਾਲ ਬਜ਼ੁਰਗ ਨੇ, ਭਰਾ ਨੇ ਸਾਡੇ, ਅਸੀਂ ਇਹਨਾਂ ਤੋਂ ਪੁੱਛਦੇ ਹਾਂ ਕਿ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕੌਣ ਵਧੀਆ ਲੱਗਦਾ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ ਜੀ, ਤੁਸੀਂ ਇਹ ਦੱਸੋ, ਜਿਹੜੀ ਮੈਂ ਪਾਰਟੀਆਂ ਗਿਣਾਈਆਂ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਤਾਂ ਬਾਦਲ ਕੇ ਚੰਗੇ ਲੱਗਦੇ ਆ ਜੀ।
ਕਿਉਂ ਚੰਗੇ ਲੱਗਦੇ ਜੀ?
ਮੋਟਰਾਂ ਦਿੱਤੀਆਂ, ਹੋਰ ਸਹੂਲਤਾਂ ਦਿੱਤੀਆਂ ਕੰਮ ਦੀਆਂ।
ਇਹ ਤਾਂ ਭਗਵੰਤ ਮਾਨ ਤਾਂ ਕਹਿੰਦਾ ਮੈਂ ਹੀ ਸਾਰਾ ਜਿਹੜਾ ਕੁਛ ਮੈਂ ਕਰਿਆਗਾ, ਮੰਨ ਲਓ।
ਕੀ ਕਰਿਆ ਇਹਨੇ? ਡੱਕਾ ਨਹੀਂ ਕਰਿਆ ਜੀ, ਡੱਕਾ ਨਹੀਂ ਕਰਿਆ ਜੀ ਇਹਨੇ।
ਇਹ ਤਾਂ ਕਹਿੰਦਾ ਵੀ ਬਿਜਲੀ ਹੈ ਜਿਹੜੀ, ਕਹਿੰਦਾ ਮੈਂ ਤਾਂ ਉਹ ਕਰਤੀ ਵੀ ਦਿਨੇ ਆਉਣ ਲਾਤੀ, ਪਹਿਲਾਂ ਰਾਤ ਨੂੰ ਆਉਂਦੀ ਸੀ।
ਨਾ ਨਾ ਜੀ, ਇਹ ਤਾਂ ਬਾਦਲ ਕਹਿੰਦੇ ਦਿੱਤੀ ਹੈ।
ਭਰਾਵਾ, ਜਦੋਂ ਮਰਜ਼ੀ ਜਾ ਕੇ ਮੋਟਰ ਛੱਡ ਲਓ ਆਮ।
ਮੰਨ ਲਓ ਤੁਹਾਨੂੰ ਜਿਹੜਾ ਹੈਗਾ ਗਾ, ਜਿਵੇਂ ਹੁਣ ਵਾਅਦੇ ਕੀਤੇ ਸੀ ਭਗਵੰਤ ਮਾਨ ਨੇ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਵੀ ਕੀਤਾ ਸੀ।
ਡੱਕਾ ਨਹੀਂ ਦਿੱਤਾ, ਡਾਲ ਨਹੀਂ ਦਿੱਤਾ ਜੀ।
ਤੇ ਉਸ ਤੋਂ ਬਾਅਦ ਕੋਈ ਮੰਨ ਲਓ 2.5 ਸਾਲ ਹੋ ਗਏ ਸਰਕਾਰ ਨੂੰ, ਆ ਕੇ ਗਿਆ ਪਿੰਡ 'ਚ ਕੋਈ?
ਨਾ, ਇੱਕ ਬੱਚਾ ਵੀ ਨਹੀਂ ਆਇਆ।
ਹਾਂਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ? ਸਰਦਾਰ ਮਿੱਠੂ ਸਿੰਘ ਜੀ, ਮਾੜਾ ਹਾਂਜੀ ਇਹ ਦੱਸ ਦਿਓ ਵੀ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ, ਕਿਵੇਂ ਕਿਹੜੀ ਦੀਆਂ ਜਿਹੜੀਆਂ ਹੈਗੀਆਂ ਨੇ ਸਹੂਲਤਾਂ ਤੁਹਾਨੂੰ ਜਿਹੜੀਆਂ ਵਧੀਆ ਲੱਗਦੀਆਂ ਨੇ, ਸਾਨੂੰ ਉਹ ਦੱਸੋ ਜੀ।
ਨਹੀਂ, ਮੈਂ ਤਾਂ ਪਹਿਲੇ ਦੱਸਤੀ ਪਾਰਟੀ, ਸਾਨੂੰ ਤਾਂ ਅਸੀਂ ਵੋਟਾਂ ਇਸ ਨੂੰ ਪਾਈਆਂ, ਸਮਝੇ ਕਿ ਨਹੀਂ?
ਕਿਹਨੂੰ ਜੀ?
ਇਸ ਨੂੰ, ਭਗਵੰਤ ਮਾਨ ਨੂੰ।
ਅੱਛਾ ਜੀ।
ਪਰ ਇਹ ਗੱਲ ਤੈਨੂੰ ਇਹ ਕਹਿੰਦੇ ਆ ਵੀ ਇਹਨੇ ਤਾਂ ਮੁੜ ਕੇ ਗੱਲ ਨਹੀਂ ਸੁਣੀ ਜਾਓ ਕਿਸੇ ਦੀ, ਗੱਲ ਨਹੀਂ ਸੁਣਦਾ। ਜਾਂ ਇੱਕ ਪਾਣੀ ਦਾ ਆਪਾਂ ਗੱਲ ਕਹੀ ਨਾ, ਪਾਣੀ ਦੋ ਪਾਰਟੀਆਂ ਵਾਲੇ ਕੀ ਪਤਾ ਕੀ ਕੀ ਬਣੂ ਕਰਾਂਗੇ, ਉਹ ਤੈਨੂੰ ਦੱਸਤਾ ਪਹਿਲਾਂ।
ਹੋਰ ਤੁਹਾਡੇ ਕੋਈ ਸਹੂਲਤ ਲਿਆਂਦੀ ਹੈ ਭਗਵੰਤ ਮਾਨ ਨੇ ਪਿੰਡ ਦੇ ਵਿੱਚ?
ਨਾ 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 ਨਾ, ਹਾਲੇ ਤੱਕ ਇਹਨੇ ਕੁਛ ਨਹੀਂ ਕਰਿਆ।
ਇੱਕ ਸੂਏ ਬਾਰੇ ਗੱਲ ਕਰ ਰਹੇ ਸੀ, ਤੁਸੀਂ ਸੂਏ ਦੀ ਕੀ ਕਰਨਾ?
ਹਾਂ ਤਾਂ ਬੱਕਰੀ ਕਹਿੰਦਾ, ਕੁੱਤਾ ਕਹਿੰਦਾ, ਫਲਾਨਾ ਕਹਿੰਦਾ, ਮੈਂ ਉਹਦੇ ਪੈਸੇ ਦੇ ਦੂੰਗਾ, ਮੈਂ ਇੰਨੇ ਮੈਸਾਂ ਮਰ ਗਈਆਂ।
ਆਂਡੇ ਦੇ ਹੀ ਦੇਊਂਗਾ ਕਹਿੰਦਾ ਜੀ।
ਇਹਨੇ ਜਮਾਂ ਜਿਹੜੇ ਜਾ ਕੇ ਭਰਿਆ ਏ, ਕਹਿੰਦਾ ਮਗਰੋਂ ਗੱਲ ਕਰੂੰ।
ਵੀ ਵੋਟਾਂ ਤੋਂ ਬਾਅਦ ਗੱਲ ਕਰੂੰ।
ਪਹਿਲੇ ਹਾਂ, ਵੋਟਾਂ ਤੋਂ ਬਾਅਦ, ਵੋਟਾਂ ਤੋਂ ਬਾਅਦ ਕਿੱਥੇ ਕਰ ਰਿਹਾ ਇਹਨੇ, ਕੋਈ ਗੱਲ ਨਹੀਂ ਕਰਦਾ। ਤੇ ਨਾ ਉਹਦੀ
ਇੱਕ ਸੂਏ ਦੀ ਕਹਿ ਰਹੇ ਸੀ ਕਿ ਉਹ ਕੀ ਕਹਾਣੀ ਹੈ ਜੀ ਤੁਹਾਡੇ ਸੂਏ ਦੀ?
ਸੂਏ ਸੂਏ 'ਚ ਬੰਦੇ ਘੱਟ ਰੱਖਦਾ ਹੈ।
ਆ ਸੂਏ ਬਾਰੇ ਕਹਿ ਰਹੇ ਸੀ। ਅੱਛਾ ਜੀ।
ਬੰਦੇ ਵੱਧ ਰੱਖੇ, ਸੂਆ ਟੁੱਟੇ ਨਾ।
ਅੱਛਾ ਜੀ।
ਉਹਦਾ ਕੋਈ ਗੱਲ ਨਹੀਂ।
ਹਾਂਜੀ ਵੀਰ ਜੀ, ਤੁਹਾਡੀ ਕੀ ਹੈ?
ਹਾਂਜੀ ਜੀ।
ਭਗਵੰਤ ਮਾਨ ਵਰਗੀ ਸਰਕਾਰ ਕੋਈ ਨਹੀਂ ਆਉਣੀ।
ਅੱਛਾ ਜੀ।
ਇਹ ਸਾਰਿਆਂ ਨਾਲੋਂ ਚੰਗਾ ਦਿਨੇ ਬਾਹਣ
ਜਿਹਨੇ ਲਾਈਟਾਂ ਸਾਨੂੰ ਮਾਫ ਕਰਤੀਆਂ ਘਰ ਆ ਗਈਆਂ।
ਇਹਦੇ ਵਰਗਾ ਬੰਦਾ ਕੋਈ ਨਹੀਂ। ਕੋਈ ਝੂਠ ਮਾਰ ਜੇ ਸਬੋ ਦਾ ਟੁੱਟ ਕੇ ਤੇ ਦਰਜਣਾ ਤੇੜਾ ਦਾ ਕੱਢੀ ਜਾਂਦਾ ਮਾਰ ਮਾਰ ਕੇ ਸਾਰੇ ਰਾਹ ਬੰਦ ਕਰੇ ਪਏ ਆ।
ਮੋਟਰਾਂ ਵੀ ਤਾਂ ਬਣਨਾ
ਇਹਦੇ ਵਰਗਾ ਬੰਦਾ ਕੋਈ ਨਹੀਂ, ਸਾਰਿਆਂ ਨੂੰ ਸਾਨੂੰ ਤਾਂ ਇੱਕ ਨੰਬਰ ਸਰਕਾਰ ਹੈ।
ਇਹ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ?
ਸਾਨੂੰ ਤਾਂ ਭਗਵੰਤ ਮਾਨ ਚੰਗਾ ਲੱਗਦਾ।
ਉਹ ਕਿਉਂ ਚੰਗਾ ਲੱਗਦਾ ਜੀ?
ਸਾਡੇ ਬਿਜਲੀ ਆਮ ਕਰਤੀ, ਘਰਾਂ ਦੀ ਮੁਫਤ ਕਰਤੀ, ਸਾਡੀਆਂ ਹਰੇਕ ਸਹੂਲਤਾਂ ਤੇ ਉਹ ਕਰੀ ਜਾਂਦਾ। ਸਾਡਾ ਆਟਾ ਦਾ ਆਉਂਦਾ ਕਣਕ, ਉਹ ਨਹੀਂ ਕਿਤੇ ਉੱਕਣ ਦਿੱਤੀ, ਮਹੀਨੇ ਤੋਂ ਉਹ ਆਈ ਰਹਿੰਦੀ ਹੈ।
ਨਹੀਂ, ਮੈਂ ਪਿੱਛੇ ਵੀ ਕਰਕੇ ਆਇਆ ਸੀ।
ਪੈਨਸ਼ਨਾਂ ਤਾਂ ਨਹੀਂ ਸਾਡੀਆਂ ਅੜਕੀਆਂ ਇੱਕ ਮਿੰਟ ਬਿੰਦ ਵੀ। ਹੋਰ ਸਾਨੂੰ ਕੀ ਚੰਗਾ ਲੱਗੂ? ਕੁੱਲ ਸਹੂਲਤਾਂ ਦੇਈ ਜਾਂਦਾ ਜਿੰਨੀਆਂ ਚਾਹੀਦੀਆਂ। ਹੁਣ ਸਾਨੂੰ ਐਂ ਤਾਂ ਹੈ ਨਹੀਂ ਵੀ ਬੂਰੀਆਂ ਬੰਨ ਜੀ।
ਬਾਪੂ ਤਾਂ ਕਹਿੰਦਾ ਵੀ ਜਿਹੜਾ ਇਹਨਾਂ ਨੇ 2.5 ਸਾਲ ਹੋ ਗਏ ਵੀ ਘਰੇ ਕੱਖ ਨਹੀਂ ਕਹਿੰਦਾ ਜੀ।
ਇਹ ਫਿਰ ਗੋਹਾ ਦਾ ਕੋਈ ਕਿੱਦਾਂ ਸੁੱਟ ਕੇ ਨਹੀਂ ਜਾਣ ਲੱਗਿਆ, ਗੋਹਾ ਨਹੀਂ ਕਹਿੰਦਾ ਕੋਈ ਸੁੱਟਦਾ। ਇਹਨੇ ਇੰਨਾ ਕੰਮ ਕੋਈ ਨਹੀਂ ਕਰਿਆ ਜੋ ਦਿਨੇ ਕਦੋਂ ਮਰਜ਼ੀ ਵਗ ਜਾ ਤੇ ਇਹਦੇ ਕੱਖ ਰਵਾ ਕੇ ਘਰੇ ਆ ਜਾ, ਰਾਤ ਨੂੰ ਜਾਣ ਦੀ ਲੋੜ ਨਹੀਂ।
ਤੁਰੇ ਜਾਂਦੇ ਮੋਟਰ ਛੱਡ ਕੇ ਮੁੜਿਆ ਆਉਂਦਾ ਰਮਾ ਕੇ।
ਹੋਰ ਇੱਥੇ ਕੋਈ ਬੱਚਾ ਨਹੀਂ, ਇਹਦੇ ਵਰਗੀ ਸਰਕਾਰ ਕਿਸੇ ਨਹੀਂ ਬਣਨੀ। ਅਸੀਂ ਤਾਂ ਝਾੜੂ ਨੂੰ ਵੋਟਾਂ ਪਾਵਾਂਗੇ।
ਸਿੱਧੀ ਗੱਲ ਹੈ।
ਇੱਕ ਜਿਹੜਾ ਕਹਿੰਦੇ ਹੁਣ ਪਿੰਡਾਂ ਦੇ ਵਿੱਚ ਨਸ਼ਾ, ਇਹ ਵੀ ਜਿਹੜਾ ਹੈਗਾ ਗਾ ਭਗਵੰਤ ਮਾਨ ਤੇ ਕਹਿੰਦੇ ਵੀ ਭਗਵੰਤ ਮਾਨ ਦੇ ਰਾਜ ਵਿੱਚ ਜ਼ਿਆਦਾ ਨਸ਼ਾ ਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਇਹਦਾ ਨਸ਼ਾ ਤਾਂ ਜਿਹੜਾ ਖਾਊਗਾ ਉਹ ਤਾਂ ਖਾਈ ਖਾਈ ਜਾਂਦੇ ਨੇ।
ਨਸ਼ਾ ਤਾਂ ਪਹਿਲਾਂ ਤੋਂ ਹੀ ਨਸ਼ਾ ਮਾਫ ਕਿੱਦੇ ਹੋਇਆ ਸੀ?
ਹੁਣ ਮੂੰਹ ਤਾਂ ਕਿਸੇ ਕੋਈ ਪਾਉਂਦਾ ਨਹੀਂ ਹੈਗਾ ਨਾ। ਭਗਵੰਤ ਮਾਨ ਕੀ ਕਿਸੇ ਨੂੰ ਵੰਡ ਕੇ ਜਾਂਦਾ? ਕੋਈ ਕਿਸੇ ਨੂੰ ਦਿੰਦਾ ਨਹੀਂ। ਜਿਹੜਾ ਖਾਂਦੇ ਆ ਉਹ ਆਪਦੀ ਚੇਹ ਨਾਲ ਖਾਂਦੇ ਆ। ਕੋਈ ਕਿਸੇ ਨੂੰ ਦਿੰਦਾ ਨਹੀਂ, ਕੋਈ ਕਿਸੇ ਤੋਂ ਮੰਗਦਾ ਨਹੀਂ। ਜਿਹਨੇ ਖਾਣਾ ਉਹ ਤਾਂ ਖਾਊਗਾ।
ਤੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਦੀ ਸਰਕਾਰ ਵਧੀਆ ਹੈਗੀ?
ਜਮਾ ਇੱਕ ਨੰਬਰ ਆ ਜਾ, ਤੇ ਅਸੀਂ ਤਾਂ ਮੰਨਦੇ ਆ ਇਹਨੂੰ, ਇੱਕ ਨੰਬਰ ਸਰਕਾਰ ਆ ਇਹ।
ਸਾਨੂੰ ਤਾਂ ਵਧੀਆ ਲੱਗਦੀ, ਜਮਾ ਮੰਨਦੇ
ਲੱਗਦਾ। ਹਾਂਜੀ ਬਾਪੂ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾ ਰਹੇ ਹੋ? ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ?
ਸਾਨੂੰ ਤਾਂ ਭਗਵੰਤ ਮਾਨ ਚੰਗਾ ਲੱਗਦਾ।
ਉਹ ਕਿਉਂ ਚੰਗਾ ਲੱਗਦਾ ਜੀ?
ਸਾਡੇ ਬਿਜਲੀ ਆਮ ਕਰਤੀ, ਘਰਾਂ ਦੀ ਮੁਫਤ ਕਰਤੀ, ਸਾਡੀਆਂ ਹਰੇਕ ਸਹੂਲਤਾਂ ਤੇ ਉਹ ਕਰੀ ਜਾਂਦਾ। ਸਾਡਾ ਆਟਾ ਦਾ ਆਉਂਦਾ ਕਣਕ, ਉਹ ਨਹੀਂ ਕਿਤੇ ਉੱਕਣ ਦਿੱਤੀ, ਮਹੀਨੇ ਤੋਂ ਉਹ ਆਈ ਰਹਿੰਦੀ ਹੈ।
ਨਹੀਂ, ਮੈਂ ਪਿੱਛੇ ਵੀ ਕਰਕੇ ਆਇਆ ਸੀ।
ਤੇ ਪੈਨਸ਼ਨਾਂ ਤਾਂ ਨਹੀਂ ਸਾਡੀਆਂ ਅੜਕੀਆਂ ਇੱਕ ਮਿੰਟ ਬਿੰਦ ਵੀ। ਹੋਰ ਸਾਨੂੰ ਕੀ ਚੰਗਾ ਲੱਗੂ? ਕੁੱਲ ਸਹੂਲਤਾਂ ਦੇਈ ਜਾਂਦਾ ਜਿੰਨੀਆਂ ਚਾਹੀਦੀਆਂ। ਹੁਣ ਸਾਨੂੰ ਐਂ ਤਾਂ ਹੈ ਨਹੀਂ ਵੀ ਬੂਰੀਆਂ ਬੰਨ ਜੀ।
ਨਹੀਂ, ਹੁਣ ਜਿਹੜਾ ਇਹ ਵਿੱਚ ਬੁੜੀਆਂ ਕਹਿ ਰਹੀਆਂ ਵੀ ਸਾਨੂੰ ਜਿਹੜੀ ਭਗਵੰਤ ਮਾਨ ਦੀ ਜਿਹੜੀ ਆਟਾ ਦਾਲ ਸਕੀਮ ਨਹੀਂ ਆਈ।
ਆਈ ਕਿਉਂ ਨਹੀਂ ਆਉਂਦੀ ਹੈ? ਕਣਕ ਆਈ ਜਾਂਦੀ ਹੈ।
ਇਹ ਤਾਂ ਸੈਂਟਰ ਸਰਕਾਰ ਵੱਲੋਂ ਭੇਜੀ ਜਾ ਰਹੀ ਹੈ।
ਉਹਦਾ ਕਿਸੇ ਨੇ ਭੇਜਤੀ ਹੈ, ਤਾਂ ਉਸੇ ਨੂੰ ਕਹਿੰਦੇ ਆ।
ਤੇ ਜਿਹੜੇ ਤੁਹਾਡੇ ਨਾਲ ਬਜ਼ੁਰਗ ਬੈਠੇ ਤੁਹਾਡੇ ਹੀ ਪਿੰਡ ਦੇ ਨੇ, ਉਹ ਕਹਿੰਦੇ ਵੀ ਅਕਾਲੀ ਦਲ ਦੀ ਸਰਕਾਰ ਵਧੀਆ ਹੈ।
ਅਕਾਲੀ ਦਲ ਨੇ ਪਹਿਲਾਂ ਕੀ ਕਰਤਾ ਸੀ?
ਅਸੀਂ ਤਾਂ ਕਹਿੰਦੇ ਉਹ ਤੋਂ ਬਗੈਰ ਹੁੰਦਾ ਨਹੀਂ।
ਹਾਂ, ਅਕਾਲੀ ਦਲ ਨੇ ਕਰਤਾ, ਦਾਲ ਨਹੀਂ ਕਰਿਆ ਅਕਾਲੀ ਦਲ ਨੇ, ਸਾਡਾ ਤਾਂ ਡੱਕਾ ਨਹੀਂ ਕਰਿਆ।
ਅਸੀਂ ਤਾਂ ਮੰਨਦੇ ਨਹੀਂ, ਅਸੀਂ ਤਾਂ ਕਹਿੰਦੇ ਮੰਨਦੇ ਨਹੀਂ, ਅਸੀਂ ਤਾਂ ਕਹਿੰਦੇ ਉਹ ਤੋਂ ਬਗੈਰ ਹੋਰ ਜਿਹੜਾ ਗਿਆ ਜਿਹੜਾ ਗਿਆ।
ਸਾਨੂੰ ਤਾਂ ਆਹ ਬਿਜਲੀ ਦੇ ਆ ਬਈ ਇੱਕ ਘਰ ਮਾ ਕੇ ਭੱਜੇ ਹੋਏ ਆ। ਆਹ ਹੁਣ ਹੱਥ ਨੇ ਇੱਕ ਘੰਟਾ 2 ਘੰਟੇ ਦਿੰਦਾ
ਜਮਾ
ਅਸੀਂ ਤਾਂ
ਲਾਈਟ।
ਕਹਿੰਦੇ ਆ
ਮੰਨਦੇ ਨਹੀਂ, ਅਸੀਂ
ਨਾ ਨਾ ਲੋਕ
ਅਕਾਲੀ ਦਲ ਦੀ ਸਰਕਾਰ ਆਊਗੀ,
ਤਾਂ ਕਹਿੰਦੇ ਇਹ ਤੋਂ ਬਗੈਰ ਹੁੰਦਾ ਨਹੀਂ।
ਨਾ ਦਿੰਦਾ ਨਹੀਂ
ਹੁਣ ਵੀ ਆਊਗੀ,
ਨਾ
ਨਾ ਆਪਦੀ ਖਾਤਰ ਮਾਇਆ ਉਹ
ਆਊਗੀ ਹੁਣ ਵੀ।
ਨਹੀਂ ਨਹੀਂ, ਆਏ ਨਹੀਂ ਹੁਣ ਆਈ ਆਉਣ ਦਾ ਨਾ ਆਈ ਨਹੀਂ ਪਤਾ ਗੱਲ
ਹੋਰ ਨਾ ਹੋਰ ਕੀ ਕਰਦੇ।
ਅਸੀਂ ਖੇਤ ਜਾਣੋਂ ਹਟਾ ਤੇ ਸਾਡਾ ਮਾਣ ਖੋਹ ਲਿਆ।
ਕਰਿਆ। ਅਸੀਂ ਤਾਂ ਕਹਿੰਦੇ ਵੀ ਤੈਨੂੰ ਹੋਰ ਕੁਛ ਦੱਸ ਦਿਓ ਵਧੀਆ।
ਹਾਂ
ਤਾਂ ਅਸੀਂ ਚੰਗਾ ਕਹਿੰਦੇ ਆ ਉਹਨੂੰ।
ਹਾਂ, ਅੱਡੋ ਅੱਡ ਵਿਚਾਰ ਨੇ, ਮੰਨ ਲਓ ਤੁਹਾਡੇ ਵਿਚਾਰ ਅਕਾਲੀਆਂ ਨਾਲ ਰਲਦੇ ਨੇ, ਉਹਨਾਂ ਦੇ ਆਮ ਆਦਮੀ ਪਾਰਟੀ ਨਾਲ ਨੇ।
ਉਹਨਾਂ ਨੂੰ ਪੁੱਛ ਲਓ, ਉਹ ਪਰੇ ਖੜੇ ਮੁੰਡੇ।
ਹਾਂ, ਉਹਨਾਂ ਦੀ ਆਪਦੀ ਹੈ।
ਹਾਂ, ਉੱਥੇ ਵੀ ਜਾਂਦੇ ਆ ਜੀ।
ਹਾਂ।
ਜੇ ਤੁਸੀਂ ਕਹਿੰਦੇ ਅਕਾਲੀ ਸਰਕਾਰ ਵਧੀਆ ਹੈਗੀ।
ਵਧੀਆ।
ਹਾਂ, ਉਹਨਾਂ ਨਾਲ ਵਧੀਆ।